hello <laughs> In color. In -color! ਆਪ ਇਹਨੂੰ ਮਾਥਾ ਬਈ ਨਾਲੇ ਵਾਲੇ ਚੀਕਾ ਮਰਾ ਦੇਗੇ ਚੀਕਾ ਸਾਰੇ ਪੰਜਾਬੋਂ ਸਰਦੀ ਚੀਕਾ ਪੂਰੇ ਮਸਲੀਆਂ ਹਾਰੀ ਹੱਤ ਤੱਕੜਾ ਹੋਏ ਜੱਟ ਚੀਕਾ ਮਰਾ ਦੇ ਅਕਾਲੀ ਨਾਲ ਕਰ ਸੀ ਕਾਗੜਾ ਆਵਾਂਗੇ ਇੰਕਲਾਬ ਜਿੰਦਾਬਾਦ ਹੁਣ ਮੈਂ ਕੀ ਬੋਲਾਂ ਹੁਣ ਮੈਂ ਕੀ ਬੋਲਾਂ ਜਦੋਂ ਆਪ ਵੀ ਕਹਿੰਦਾ ਵੀ ਚੀਕਾ ਪਵਾ ਦਿਆਂਗਾ ਉਹਨਾਂ ਦੀ ਚੀਕਾ ਕਿਕਲੀ ਕਲੀਰ ਦੀ ਬੁਰੀ ਹਾਲਤ ਸੁਖਵੀਰ ਦੀ ਕਿਕਲੀ ਕਲੀਰ ਦੀ ਬੁਰੀ ਹਾਲਤ ਸੁਖਵੀਰ ਦੀ ਸਮਝ ਕੁਛ ਆਵੇ ਨਾ ਵੋਟ ਕੋਈ ਥਿਆਵੇ ਨਾ ਉੱਡੇ ਮੱਖੀ ਨਾ ਪਿੰਡੇ ਤੋਂ ਸੀਟ ਫਸ ਗਈ ਬਠਿੰਡੇ ਤੋਂ ਜੋ ਕੰਮ ਕੀਤੇ ਭਗਵੰਤ ਨੇ ਸਾਡੀ ਪਾਰਟੀ ਦਾ ਅੰਤ ਨੇ ਰਿਸ਼ਵਤਖੋਰਾ ਨੂੰ ਕੋਈ ਟਿੱਲ ਨਹੀਂ ਬਿਜਲੀ ਦਾ ਕੋਈ ਬਿੱਲ ਨਹੀਂ ਸੱਸੀਆਂ ਸੂਆਂ ਚ ਪਾਣੀ ਐ ਨੌਕਰੀਆਂ ਦੇਣ ਵਾਲੀ ਕਿਹਦੀ ਕਹਾਣੀ ਨੂੰ ਚਾਹੁੰਦੇ ਸੀ ਜਦੋਂ ਵੱਡੇ ਬਾਲ ਸਾਹਿਬ ਜਿਉਂਦੇ ਸੀ ਉਸ ਤੋਂ ਬਾਅਦ ਸਮਝੀ ਨਾ ਸੋਚੀ ਐ ਪੱਟੀ ਭਾਈ ਤੇ ਭਾਈਏ ਨੇ ਪੋਚੀਆ ਲੇਲਾ ਭਾਈ ਜਿਹਦਾ ਨਾਮ ਬਿਕਰਮਜੀਤ ਸਿੰਘ ਵੇ ਉਹਨੂੰ ਕਿੰਨੇ ਵਾਰ ਗੱਡੀਆਂ ਲੋਕ ਕਹਿੰਦੇ ਜਿੱਟੇ ਦਾ ਕਿੰਗ ਵੇ ਮੇਰਾ ਕੀ ਜਾਵੇ ਖੂਨ ਵੇ ਨਾਲੇ ਉੱਡੀ ਜਾਵੇ ਸਕੂਨ ਵੇ ਜਿਉਂ-ਜਿਉਂ ਨੇੜੇ ਆਈ ਜਾਵੇ ਬੋਟਾਂ ਵਾਲੀ ਇੱਕ ਜੂਨ ਵੇ ਅਸੀਂ ਮौज ਬੜੀ ਲੁੱਟੀ ਐ ਕੁੱਗੀ ਛਿੱਤਰ ਨਾਲ ਕੁੱਟੀ ਐ ਪਰ ਹੁਣ ਸਾਡੀ ਜੜ ਮਾਨ ਭਗਵੰਤ ਨੇ ਪਿਲੈਟ ਦੀ 4 ਜੂਨ ਤੋਂ ਬਾਅਦ ਬਾਦਲ ਪਰਵਾਰ ਦੀ ਰਾਜਨੀਤੀ ਚੋਂ ਪੱਕੀ ਛੁੱਟੀ ਬੋਲੋ ਸੋਨਹਰ ਮੈਂ ਆਪਣੇ ਮਾਥਾ ਵੇ ਜਿੰਦਾਬਾਦ ਇਹ ਤੁਹਾਡਾ ਬੂਟਾ ਲਾਇਆ ਤੁਸੀਂ ਟਿਕਟ ਦਿੱਤੀ ਸੀ ਜਨਾਵੇ ਤੋਂ ਤੇ ਜਨਾਏ ਵਾਲਿਆਂ ਨੇ ਐਮਐਲਏ ਬਣਾਇਆ ਤੁਸੀਂ ਮੰਤਰੀ ਬਣਾਇਆ ਜਿੱਦੀ ਤੁਸੀਂ ਡਿਊਟੀ ਦਿੱਤੀ ਹਰਦਾ ਕੀਤੀ ਆ ਹੁਣ ਲੋਕ ਸਭਾ ਦੇ ਵਿੱਚ ਵੀ ਜੇ ਜਿਹੜੀ ਤੁਹਾਡੀ ਡਿਊਟੀ ਆ ਪੂਰੀ ਪਗਤਾਵਾਂਗੇ ਉਹ ਰੰਮਨ ਸਾਹਿਬ ਦੀ ਇਹ ਸੀਟ ਜਿਹੜੀ ਆ ਉਹ ਜਿੱਤ ਕੇ ਅੱਪਾ ਮਾਨ ਸਾਹਿਬ ਦੀ ਚੋਹੀ ਚੋੜੀ ਆ ਸੋ ਸਾਰਿਆਂ ਨੇ ਤਕੜੇ ਹੋ ਕੇ ਅਗਲੇ 4-5 ਦਿਨ ਜਿਆਦਾ ਕੰਮ ਕਰਨਾ ਆਪਣੀ ਸੀਟ ਨੂੰ ਜਿੱਤ ਕੇ ਮਾਨ ਸਾਹਿਬ ਨੂੰ ਮਾਨ ਸਾਹਿਬ ਨੂੰ ਜਿਹੜਾ ਉਹਨਾਂ ਦੀ ਚੋਹੀ ਪਾੜੜੀ ਆ ਤੇਰਾ ਜੀਦੋ ਕਰਦੀ ਹੈ ਸਭ ਤੋਂ ਪਹਿਲਾਂ ਆਪਣੀ ਲੀਡ ਆਊਗੀ ਤੁਸੀਂ ਕਿ ਮਦਾ ਉਹਨਾਂ ਪੂਰੇ ਬਸਰਤ ਪੂਰੇ ਲੱਖਿਆ ਦੇ ਵਿੱਚ ਹੁਣ ਵਜੀਠੇ ਚੱਲੇ ਆ ਦੇਖਿਓ ਤੁਸੀਂ ਉੱਥੇ ਵੀ ਕੀਕ ਬੜਦਾ ਸੋ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਮੈਂ ਮਾਨਸਾ ਸਾਹਿਬ ਨੂੰ ਕਹੂਗਾ ਮਾਨਸਾ ਦੋ ਮਿੰਟ ਹੋਰ ਲਾਓ ਜਰਾ ਇੱਕ ਮੈਂ ਇੱਕ ਮੈਂ ਇੱਕ ਮੈਂ ਤੁਹਾਨੂੰ ਗੱਲ ਦੱਸਣੀ ਚਾਹਨਾ ਅੱਗੇ ਨਾ ਗਾਹ ਨਾ ਗੱਲ ਕਰ ਦਿਓ ਇੱਥੇ ਰੱਖਿਓ ਆਪਦੇ ਤਾਂ ਅੱਗੇ ਰੱਖਿਓ ਬਸ ਇੱਥੇ ਰੱਖਿਓ ਮੈਂ ਉਹ ਕੁਝ ਅਫਸਰ ਨੇ ਕੁਝ ਅਫਸਰ ਨੇ ਜਿਹੜੇ ਉਹਨਾਂ ਨਾਲ ਵੀ ਰੱਖੇ ਰਹਿੰਦੇ ਨੇ ਕਿਉਂਕਿ ਉਹਨਾਂ ਕੋਲੇ ਪ੍ਰੋਟੋਕਾਲ ਹੈ ਡਿਪਟੀ ਮੁੱਖ ਮੰਤਰੀ ਰਿਹਾ ਉਹਦੀ ਘਰ ਵਾਲੀ ਹਰਸਿਮਰਤ ਕੌਰ ਮੰਤਰੀ ਰਹੀ ਹੈ ਤੋਂ ਪ੍ਰੋਟੋਕਾਲ ਹੈ ਅਫਸਰ ਨਾਲ ਦੇਣੇ ਪੈਂਦੇ ਪਰ ਉਹ ਅਫਸਰ ਪੰਜਾਬ ਆਪਣੇ ਨੇ ਉਹ ਮੈਨੂੰ ਦੱਸ ਦਿੰਦੇ ਆ ਮੈਂ ਕਿਹਾ ਵੀ ਕਿਵੇਂ ਹੈ ਹਾਲ ਕੀ ਹੈ ਦੋਨਾਂ ਦਾ ਉਹ ਕਹਿੰਦਾ ਜੀ ਗਾਹਾਂ ਗੱਲ ਨਾ ਕਰਿਓ ਮੈਂ ਤਾਂ ਗਾਹਾਂ ਕੀਤੀ ਨਹੀਂ ਆਹ ਤਹਾਂ ਆਪਣੀ ਸਰਕਾਰ ਬਣ ਰਹੀ ਹੈ ਮੋਦੀ ਤਹਾਂ ਇੰਡੀਆ ਗਠਜੰਬੰਦਨ ਦੀ ਸਰਕਾਰ ਬਣੇ ਇਹਨੇ ਮੰਤਰੀ ਬਣ ਜਾਣਾ ਮੈਂ ਤੁਹਾਨੂੰ ਦੱਸ ਦਿੰਦਾ ਫਿਰ ਜੋ ਅੱਛਾ ਇਹ ਨੂੰ ਇਹ ਨੂੰ ਕਿਹੜਾ ਪਾਰਲੀਮੈਂਟ 'ਚ ਇਹ ਨੂੰ ਕਿਹੜਾ ਮਾਈਕ ਦੀ ਲੋੜ ਹੈ ਮਾਈਕ ਤਾਂ ਇੱਥੇ ਰਹਿ ਜਾਂਦਾ ਇਹ ਇੱਥੇ ਹਿੱਤੇ ਹੀ ਬੋਲੂ ਆਏ ਜਦੋਂ ਇਹ ਖੜਾ ਹੋਇਆ ਕਰੂ ਸਪੀਕਰ ਕੰਬਿਆ ਕਰੂ ਵੀ ਆਹ ਕੌਣ ਆ ਓਏ ਬੋਲ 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 ਬੋਲੇ ਸੋਨਿਹਾਲ ਇਨਕਲਾਬ ਜੈ ਜੰਦ